ਰਜਵੰਤ ਸਿੰਘ ਨੇ, ਚਣਕੋਈਆਂ ਕਲਾਂ ਪਿੰਡ ਪੈਂਦਾ ਹੈ, ਥਾਣਾ ਦੋਰਾਹੇ ਵਿੱਚ। ਇਹ ਆਟੋ ਡਰਾਈਵਰ ਨੇ, ਆਟੋ ਰਿਕਸ਼ਾ ਚਲਾਉਂਦੇ ਨੇ ਔਰ ਇਹ ਸਕੂਲ ਵਿੱਚ ਕਿਸੇ 'ਚ ਲੱਗੇ ਹੋਏ ਨੇ, ਬੱਚੇ ਵਗੈਰਾ ਛੱਡਦੇ ਨੇ। ਤੇ ਇਹਨਾਂ ਦਾ ਪਿਛਲੇ ਸਾਲ ਫਰਵਰੀ ਵਿੱਚ ਕੋਈ ਇਹਨਾਂ ਨੂੰ ਪ੍ਰੋਬਲਮ ਆ ਗਈ ਸੀ ਸਟਮਕ ਦੀ, ਕੋਈ ਕਿਡਨੀ ਵਗੈਰਾ, ਇਹਨਾਂ ਦਾ ਆਪਰੇਸ਼ਨ ਵਗੈਰਾ ਹੋਇਆ ਸੀ DMC, ਔਰ ਉੱਥੇ ਤਕਰੀਬਨ ਇੱਕ ਮਹੀਨਾ ਐਡਮਿਟ ਰਹੇ ਆ ਤੇ ਇਹਨਾਂ ਦਾ 4,78,000 ਸਮਥਿੰਗ ਦਾ ਇਹਨਾਂ ਦਾ ਬਿੱਲ ਬਣ ਗਿਆ ਸੀ DMC ਤੋਂ। ਔਰ ਬਿੱਲ ਵਗੈਰਾ ਇਹਨਾਂ ਨੇ ਪੇ ਕਰਤਾ ਸੀ। ਇਹਨਾਂ ਨੂੰ ਰਿਬਰਸਮੈਂਟ ਹੁੰਦੀ ਹੈ, ਜਿੱਦਾਂ ESI ਦਾ ਕਾਰਡ ਬਣਿਆ ਹੁੰਦਾ, ਤੇ ਉਹ ਇਹਨਾਂ ਨੇ ਕਲੇਮ ਲੈਣ ਵਾਸਤੇ ਉੱਥੇ ਅਪਰੋਚ ਕੀਤਾ ਢੰਡਾਰੀ ਕਲਾਂ ਜਿਹੜਾ ESI ਦਾ ਆਫਿਸ ਹੈਗਾ। ਤੇ ਜੁਲਾਈ 2023 ਵਿੱਚ ਇਹਨਾਂ ਨੇ ਆਪਣੇ ਡਾਕੂਮੈਂਟ ਸਾਰੇ ਸਬਮਿਟ ਕਰਾ ਦਿੱਤੇ ਸੀਗੇ। ਲਗਾਤਾਰ ਜਾ ਰਹੇ ਸੀਗੇ ਤੇ ਇਹਨਾਂ ਨੂੰ ਅਜੇ ਤੱਕ ਕਲੇਮ ਨਹੀਂ ਮਿਲਿਆ ਸੀਗਾ ਉਹ ਜਿਹੜਾ ਮਿਲਣਾ ਸੀ ਪੈਸੇ। ਇਹਨਾਂ ਨੇ ਫਿਰ 22 ਤਰੀਕ ਨੂੰ, ਥੋੜ੍ਹੇ ਦਿਨ ਪਹਿਲਾਂ ਫਿਰ ਤਰਵਿੰਦਰ ਸਿੰਘ ਜਿਹੜਾ ਕਲਰਕ ਹੈ, ਪਹਿਲਾਂ ਵੀ ਉਹਨੂੰ ਮਿਲ ਰਹੇ ਸੀਗੇ, ਲਾਰੇ ਲੱਪੇ ਲਈ ਜਾ ਰਿਹਾ ਸੀਗਾ। ਫਿਰ ਉਹਨੇ ਇਹਨੂੰ ਕਹਿ ਦਿੱਤਾ ਵੀ ਭਾਈ ਤੂੰ ਪੈਸੇ ਜੇ ਤੂੰ 30,000 ਰੁਪਇਆ ਮੈਨੂੰ ਦੇਵੇਂਗਾ ਤਾਂ ਫੇਰ ਹੀ ਤੇਰਾ ਕੰਮ ਹੋਣਾ, ਇੱਦਾਂ ਨਹੀਂ ਹੋਣਾ। ਇਹਨੇ ਕਿਹਾ ਵੀ ਮੈਂ ਗਰੀਬ ਬੰਦਾ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਤੇ ਮੈਂ ਅੱਗੇ ਬੜੀ ਮੁਸ਼ਕਲ ਨਾਲ ਫੜ ਫੁੜ ਕੇ ਦਿੱਤੇ ਹੈਗੇ ਆ। ਫਿਰ ਇਹਨਾਂ ਨੇ ਕਿਹਾ ਵੀ ਤੈਨੂੰ ਪੈਸੇ ਦੇਣੇ ਪੈਣਗੇ, ਜੇ 30,000 ਤੂੰ ਦੇਵੇਂਗਾ ਤੇ ਤੇਰਾ 4,78,000 ਜਿੰਨਾ ਵੀ ਹੈਗਾ ਉਹ ਬਿੱਲ ਪਾਸ ਹੋ ਜਾਏਗਾ, ਜੇ 30,000 ਨਹੀਂ ਦੇਵੇਂਗਾ ਤੈਨੂੰ ਸਿਰਫ 1,25,000 ਹੀ ਅਸੀਂ ਦੇਵਾਂਗੇ। ਤੇ ਉਹ ਵੀ ਇਹਨੇ ਜੇ ਵਿੱਚ ਪੈਂਡਿੰਗ ਰੱਖਿਆ ਹੋਇਆ ਸੀਗਾ ਤੇ ਇਹਨੇ ਫਿਰ ਉਹ ਕਹਿੰਦਾ 20,000 ਪਹਿਲਾਂ ਦੇਵੇਂਗਾ ਤਾਂ ਫਿਰ ਤੇਰੀ ਫਾਈਲ ਤੋਰਨੀ ਹੈ। ਇਹਨਾਂ ਨੇ ਫਿਰ ਉਹਨੂੰ ਝੂਠਾ ਵਾਅਦਾ ਕੀਤਾ। ਇਹਨੇ ਫਿਰ ਕਿਹਾ 28 ਤਰੀਕ ਨੂੰ ਤੂੰ ਆ ਜਾਈਂ, 28 ਤਰੀਕ ਨੂੰ ਤੇ ਇੱਥੇ ਮੇਰੇ ਕੋਲ ਪੈਸੇ ਲੈ ਕੇ ਆ ਜਾਈਂ। ਇਹ ਫਿਰ ਸਾਡੇ ਕੋਲ ਅੱਜ ਆਇਆ ਸੀਗਾ, ਇਹਨੇ ਦੱਸੀ ਸਾਰੀ ਗੱਲ। ਤੇ ਇਹਨਾਂ ਨੇ ਫਿਰ 20,000 ਤਾਂ ਅਰੇਂਜ ਨਹੀਂ ਹੋਇਆ, ਇਹਨਾਂ ਨੇ 15,000 ਹੀ ਅਰੇਂਜ ਕਰ ਸਕੇ ਸੀਗੇ। ਸਾਨੂੰ ਜਦੋਂ ਸਾਰੀ ਗੱਲ ਦੱਸੀ, ਇਹਦੇ ਸੰਬੰਧ 'ਚ ਮੁਕੱਦਮਾ ਦਰਜ ਕੀਤਾ ਗਿਆ। ਇੱਕ ਟਰੈਪ ਇੱਕ ਲੇ ਕੀਤਾ ਗਿਆ DSP range 1 Ashwani Kumar, ਔਰ ਰੰਗੇ ਹੱਥੀਂ ਇਹਨੂੰ ਫਿਰ ਉੱਥੇ 15,000 ਰਿਸ਼ਵਤ ਲੈਂਦਿਆਂ ਨੂੰ ਫੜਿਆ ਔਰ ਇਹਨੂੰ ਗ੍ਰਿਫਤਾਰ ਕਰ ਲਿਆ ਰਵਿੰਦਰ ਸਿੰਘ ਜਿਹੜਾ ਕਲਰਕ ਹੈਗਾ, ਔਰ ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।